ਅਕਸਰ ਹੀ ਦੇਖਿਆ ਜਾਂਦਾ ਹੈ ਕਿ ਨੌਜਵਾਨ ਚੰਗੇ ਭਵਿੱਖ ਦਾ ਸੁਪਨਾ ਦੇਖਦੇ ਹੋਏ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਇਸ ਸਭ ਦੇ ਦਰਮਿਆਨ ਕਈ ਨੌਜਵਾਨ ਠੱਗ ਏਜੰਟਾਂ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਜੇਕਰ ਕੋਈ ਏਜੰਟਾਂ ਤੋਂ ਬਚ ਜਾਂਦਾ ਹੈ ਤਾਂ ਵਿਆਹ ਦਾ ਸਹਾਰਾ ਲੈ ਕੇ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਆਪਣੇ ਲਾਈਫ ਪਾਰਟਨਰ ਤੋਂ ਹੀ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਹੁਣ hoshiarpur ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ hoshiarpur ਦੇ ਨੌਜਵਾਨ ਦੇ ਵੱਲੋਂ ਵਿਦੇਸ਼ ਭੇਜਿਆ ਗਿਆ ਆਪਣੀ ਪਤਨੀ ਨੂੰ ਤੇ Airport ਤੇ ਲੈਂਡ ਹੁੰਦੇ ਹੀ ਪਤਨੀ ਮੁੱਕਰ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ hoshiarpur ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਆਪਣੀ ਪਤਨੀ ਨੂੰ ਵਿਦੇਸ਼ ਭੇਜਿਆ ਗਿਆ। Canada ਜਾਣ ਦੇ ਲਈ ਪੰਦਰਾਂ ਤੋਂ ਵੀਹ ਲੱਖ ਰੁਪਈਆ ਵੀ ਖਰਚਿਆ ਗਿਆ, ਪਰ Canada ਪਹੁੰਚਦੇ ਹੀ ਲੜਕੀ ਜਿਹੜੀ ਹੈ ਨੌਜਵਾਨ ਦੇ ਨਾਲ ਵਿਆਹ ਕਰਨ ਨੂੰ ਮੁੱਕਰ ਗਈ ਹੈ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੇ ਮਾਮਲੇ ਲਗਾਤਾਰ ਪੰਜਾਬ ਦੇ ਵਿੱਚ ਵੱਧਦੇ ਜਾ ਰਹੇ ਨੇ ਤੇ ਹੁਣ ਇਹ ਮਾਮਲਾ hoshiarpur ਤੋਂ ਸਾਹਮਣੇ ਆਇਆ, ਜਿੱਥੇ ਗੁਰਦੀਪ ਸਿੰਘ ਨਾਮ ਦੇ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਮੈਂ ਪਹਿਲਾਂ ਜਿਹੜਾ ਵਿਆਹ ਦਾ ਸਹਾਰਾ ਲੈ ਕੇ ਵਿਦੇਸ਼ ਜਾਣ ਦੀ ਕੋਸ਼ਿਸ਼ ਕੀਤੀ, ਮੇਰੇ ਵੱਲੋਂ ਪਹਿਲਾਂ ਇੰਗਲੈਂਡ ਦੀ ਫਾਈਲ ਲਗਾਈ ਗਈ ਸੀ, ਪਰ ਕਿਸੇ ਕਾਰਨਾਂ ਕਰਕੇ ਫਾਈਲ ਵਾਪਸ ਲੈ ਲਈ ਤੇ ਉਸ ਤੋਂ ਬਾਅਦ Canada ਜਾਣ ਦੀ ਚਾਹਵਾਨ ਲੜਕੀ ਦੇ ਨਾਲ, ਜਿਸ ਦੇ ਵੱਲੋਂ ਆਈਲੈਟ ਵੀ ਕੀਤੀ ਗਈ ਸੀ, ਉਸ ਦੇ ਨਾਲ ਵਿਆਹ ਕਰਵਾਇਆ ਗਿਆ, ਪੰਦਰਾਂ ਲੱਖ ਰੁਪਈਆ ਵੀ ਲਗਾਤਾ ਗਿਆ, ਪਰ ਜਿਵੇਂ ਹੀ ਬਾਹਰ ਗਈ ਤੇ ਵਿਦੇਸ਼ ਜਾ ਕੇ ਮੁੱਕਰ ਗਈ ਹੈ। ਇਸ ਬਾਬਤ ਗੱਲਬਾਤ ਕਰਦੇ ਹੋਇਆ ਨੌਜਵਾਨ ਕੀ ਕੁਝ ਕਹਿ ਰਿਹਾ, ਇੱਕ ਵਾਰੀ ਸੁਣ ਲੈਂਦੇ ਹਾਂ।
ਮੇਰਾ ਰਿਸ਼ਤਾ ਹੋਇਆ ਸੀ ਦੋ ਹਜ਼ਾਰ ਤੇਈ, ਗਿਆਰਾਂ ਜਨਵਰੀ ਦੋ ਹਜ਼ਾਰ ਤੇਈ। ਮੇਰੇ ਫਾਦਰ ਦੇ ਫਰੈਂਡ ਆ, ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ, ਬਈ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ Canada ਭੇਜ ਦੇਣਾ, ਕਿਉਂਕਿ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਅਤੇ ਮੈਂ PAPER ਲਾਏ ਹੋਏ ਸੀ ਉਦੋਂ ਇੰਗਲੈਂਡ ਦੇ। ਅਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ PAPER ਚੁਕਵਾ ਲਏ ਸਾਡੇ, ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਹੈ ਨਹੀਂ ਗਾ ਅਗਾਂਹ ਵੀ ਲਾਈਫ ਦਾ, ਨਾ ਪੀ ਆਰ ਆ ਨਾ ਕੁਛ ਆ ਨਾ, ਅਤੇ ਉੱਥੇ ਦੋ ਨੰਬਰ 'ਚ ਰਹਿਣਾ ਪੈਂਦਾ ਆ। ਅਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ PAPER ਚੱਕ ਲਏ ਸੀਗੇ ਵੀ ਚਲੋ ਕੋਈ ਨਹੀਂ, ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ। ਅਤੇ ਗਿਆਰਾਂ ਜਨਵਰੀ ਸਾਡਾ ਰਿਸ਼ਤਾ ਹੋਇਆ, ਇਹਨਾਂ ਨੇ ਗੱਲ ਗੁੱਲ ਕੀਤੀ ਅਤੇ ਉਹ ਤੋਂ ਬਾਅਦ ਆਪਾਂ ਕੁੜੀ ਨੇ ਆਈਲੈਟਸ ਕੀਤੀ ਹੋਈ ਸੀਗੀ ਅਤੇ ਉਹ ਤੋਂ ਬਾਅਦ ਆਪਾਂ ਉਹਦੇ PAPER ਅਪਲਾਈ ਕਰਤੇ Canada ਦੇ ਅਤੇ ਪੜ੍ਹਾਈ ਸਟੱਡੀ ਵੀਜ਼ਾ ਦੇ, ਅਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ, ਉਹਦਾ ਵੀਜ਼ਾ ਲੱਗਾ।
ਜਿਹੜਾ ਵੀਜ਼ਾ ਲੱਗੇ, ਜਿਹੜਾ ਖਰਚਾ ਉਹ ਕਿਹਨੇ ਕੀਤਾ?
ਖਰਚਾ ਸਾਰਾ ਆਪਾਂ ਕੀਤਾ ਸਰ, ਵਿਦ ਪ੍ਰੂਫ ਆ, ਸਾਰਾ ਕੁਛ ਹੈਗਾ ਆ ਆਪਣੇ ਕੋਲ। ਅਤੇ ਉਹ ਉਹਨੂੰ ਬਾਹਰ ਤੋਰਿਆ, ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ। ਫਿਰ ਮੁੜ ਕੇ ਉਹ ਗਈ ਬਾਹਰ, ਫਿਰ ਮੁੜ ਕੇ ਅਗਲੇ ਸਾਲ ਉਹ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ। ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ, ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ, ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ। ਉਦੋਂ ਕੁ ਸਾਨੂੰ ਪਤਾ ਲੱਗਾ ਸੀਗਾ ਸਰ, ਪਰ ਫਿਰ ਵੀ ਇਹਨਾਂ ਨੇ ਕਰ ਕੁਰ ਕੇ ਬੇਇੱਜ਼ਤੀ ਦੇ ਮਾਰੇ ਉਹਨੂੰ ਕੁੜੀ ਨੂੰ ਫਿਰ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਫਿਰ ਸਤਾਰਾਂ ਨੂੰ ਸਾਡੀ marriage ਡੇਟ ਫਾਈਨਲ ਹੋਈ, ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਅਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋਲ ਇਹ ਬਸ ਦਸ ਪੰਦਰਾਂ ਦਿਨ, ਪੰਦਰਾਂ ਕੁ ਦਿਨ ਰਹੀ ਆ ਅਤੇ ਉਸ ਤੋਂ ਬਾਅਦ ਫੇਰ ਚਲ ਗਈ ਆ। ਜਦੋਂ ਫਿਰ ਹੁਣ ਮੈਂ ਵੀ ਆਪਣੇ PAPER ਅਪਲਾਈ ਕਰਨੇ ਸੀਗੇ ਅਗਾਂਹ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ, ਅਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ, ਮੈਂ ਉਹਨੂੰ ਦੱਸਦਾ ਸੀ ਵੀ ਆਹ ਇੱਦਾਂ ਹੋਣੀ ਆ, ਆਹ PAPER ਚਾਹੀਦੇ ਆਪਾਂ ਨੂੰ, ਹੈ ਨਾ। ਅਤੇ ਮੁੜ ਕੇ ਆਪਾਂ ਸਾਰਾ ਕੁਛ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇੱਦਾਂ ਕਰਨੀ ਆ, ਆਹ ਕਰਾਉਣਾ ਪੈਣਾ, ਹੈ ਨਾ। ਉਹ ਉਹਨੇ ਥੋੜ੍ਹੇ ਦਿਨ ਇੱਦਾਂ ਅਣਦੇਖਾ ਕੀਤਾ ਮੇਰੀ ਗੱਲ ਨੂੰ, ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ 'ਤੇ ਮਿਸਿਸ ਹੈ ਨਾ ਮੈਰਿਡ ਸ਼ੋਅ ਕਰ ਲਾ, ਕਾਲਜ PAPER 'ਤੇ, ਕੈਲਗਰੀ ਕਾਰਡ 'ਤੇ, ਸਾਰਿਆਂ 'ਤੇ ਜਿੰਨੇ ਵੀ PAPER ਆ ਉੱਥੇ ਦੇ। ਅਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ, ਉਹਨੇ ਮੈਨੂੰ ਆਖਰਕਾਰ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲਾਈਨਾਂ 'ਚ ਲੱਗ ਹੁੰਦਾ, ਨਾ ਮੇਰੇ ਤੋਂ ਟਾਈਮ ਹੈਗਾ, ਨਾ ਮੈਂ ਤੈਨੂੰ ਬਾਹਰ ਬੁਲਾਉਣਾ।